ਸਭ ਤੋਂ ਪਹਿਲਾਂ ਤੁਸੀਂ ਸਾਡਾ ਅਮਰ ਸਰ ਸ਼ਾਇਦ ਦਾ ਮੀਡੀਆ ਕਾਦਮੀ ਆਪਣਾ ਕੀਮਤੀ ਸਮਾਂ ਕੱਢ ਕੇ ਆਇਓ ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ ਤੁਹਾਡੇ ਨਾਲ ਕੋਈ ਚੀਜ਼ਾਂ ਜਿਹੜੀਆਂ ਪੰਜਾਬ ਲਈ ਬਹੁਤ ਹੀ ਸੀਰੀਅਸ ਮੁੱਦਾ ਜਿਹੜਾ ਉਦੇ ਤੇ ਮੈਂ ਗੱਲ ਕਰਨੀ ਚਾਹੁੰਦਾ ਬੀਤੇ ਕੱਲ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਇੱਕ ਵੱਡੇ ਗੈਂਗਸਟਰ ਦੀ ਪਤਨੀ ਜਿਹੜੀ ਕੰਚਨ ਪ੍ਰੀਤ ਕੌਰ ਦੀ ਗੱਫਾਰੀ ਹੋਈ ਹੈ ਔਰ ਬਹੁਤ ਇਤਾਂ ਪੋਚਗੇ ਸਦੇ ਵਿੱਚ ਆਂਗ ਪਿਛਲੇ 2-3 ਮਹੀਨੇ ਤਦਨਤਾਰ ਦੀ ਇਲੈਕਸ਼ਨ ਦੇ ਵਿੱਚ ਇੱਕ ਗੈਂਗਸਟਰ ਵੱਲੋਂ ਜਿਸ ਤਰ੍ਹਾਂ ਕਾਲੀ ਦਲ ਦੇ ਦਾਹੀਂ ਕਾਲੀ ਦਲ ਜਿਹੜਾ ਸੁਖਬੀਰ ਦਾ ਕਾਲੀ ਦਲ ਬਹੁਤ ਕਾਲੀ ਦਲ ਨੇ ਪੰਜਾਬ ਵਿੱਚ ਕੱਲੀ ਦਲ ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ ਪੰਜਾਬ ਦੀ ਧਰਤੀ ਤੋਂ ਆਪਣੀ ਸਿਆਸੀ ਹੋਂਦ ਜਿਹੜੀ ਖਤਮ ਕਰ ਚੁੱਕਾ ਉਹ ਨਾ ਕਦੀ ਦਵਾਦਾ ਉਹਨਾਂ ਦੀ ਹੋਂਦ ਪੰਜਾਬ 'ਚ ਬਣੂਗੀ ਕੱਲੀ ਦਲ ਨੇ ਗੈਂਗਸਟਰ ਦਾ ਆਸਰਾ ਲਿਆ ਤੇ ਗੈਂਗਸਟਰ ਨੇ ਕੱਲੀ ਦਲ ਦਾ ਆਸਰਾ ਲਿਆ ਦੋਵਾਂ ਨੇ ਆਸਰਾ ਲੈ ਕੇ ਕਾਲੀਦਾਲ ਕੋ ਕੁਛ ਨਹੀਂ ਹੈ ਕਾਲੀਦਾਲ ਦਿੰਦਾ ਕਿ ਪੰਜਾਬ ਦੇ ਵਿੱਚ ਮੈਂ ਗੈਕਸਟਰਾਂ ਦੇ ਨਾਲ ਦੁਬਾਰਾ ਆਪਣੇ ਪੈਰ ਲਾਵਾਂ ਇਹ ਨਾ ਸੰਭਵਿਆ ਤੇ ਨਾ ਕਹਿੰਦੇ ਹੋਣੀ ਦੇਣਾ ਪੰਜਾਬ ਦੀ ਧਰਤੀ ਦੇ ਉੱਤੇ ਸੱਜੇ ਕੋਈ ਚਾਹੇ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਗੈਕਸਟਰਾਂ ਦੇ ਨਾਲ ਦੁਬਾਰਾ ਤਿਆਰ ਕਰੀਏ ਨਾ ਪੰਜਾਬ ਦੇ ਲੋਕ ਇਹ ਕਰਨ ਦੇਣਗੇ ਤੇ ਨਾ ਪੰਜਾਬ ਦੇ ਵਿੱਚ ਪੰਜਾਬ ਦੀ ਮੌਜੂਦਾ ਸਰਬਾਤ ਭਗਵੰਸੇ ਮਾਨ ਦੀ ਸਰਕਾਰ ਕੰਦੂਗੀ ਬੜਾ ਰਵਾ ਟੱਚੰਪਲੀ ਉੱਦੀ ਗਫਤਾਰੀ ਦੇ ਉੱਤੇ ਪਰ ਮੈਂ ਕਹੀ ਇਹਦਾ ਬੜਾ ਹਵਾਲਾ ਹੁੰਦਾ ਸਿਆਸੀ ਤੋਂ ਤੇ ਕਾਲੀਦਲ ਕਿੰਨਾ ਗਰੀਬ ਹੋ ਚੁੱਕਾ ਉਹ ਕੰਚਨ ਪ੍ਰੀਤ ਨੂੰ ਇਹ ਤਾਂ ਕਹਿੰਦੇ ਆ ਇੱਕ ਧਰਮੀ ਫੌਜੀ ਦੀ ਬੇਟੀ ਆ ਜੀ ਪਰ ਇਹ ਵੀ ਕਹਿੰਦੇ ਤੋ ਇੱਕ ਗੈਂਗਸਟਰ ਦੀ ਪਤਨੀ ਆ ਇਹ ਦੀ ਸਾ ਦੱਸ ਦੇ ਕਿ ਉਹ ਕਿੱਦਾਂ ਆਈ ਇੰਡੀਆ ਦੀ ਕਿਹੜੀ ਇਮੀਗ੍ਰੇਸ਼ਨ ਦੇ ਵਿੱਚ ਕਿਹੜੇ 에어ਪੋਰਟ ਦੇ ਉੱਤੇ ਉਹਦਾ ਵੀਜ਼ਾ ਕਲੀਅਰ ਹੋਇਆ ਕਿੱਦਾਂ ਪਹੁੰਚੀ ਇੰਡੀਆ ਦੇ ਵਿੱਚ ਉਹਨੇ ਕਿਸ ਢੰਗ ਨਾਲ ਪਹੁੰਚਾਇਆ ਕੀਤਾ ਕਿਸੇ ਨੂੰ ਨਹੀਂ ਪਤਾ ਜੇ ਪਤਾ ਤੇ ਸੰਜੀਤ ਥੋੜੀ ਪੰਜਾਬ ਦੇ ਲੋਕਾਂ ਨੂੰ ਦੱਸ ਦੇ ਇੱਕ ਗੈਸਟਰ ਦੀ ਪਤਨੀ ਜਿਹੜੀ ਆ ਕਿੱਦਾਂ ਆਈ ਆ ਕਿੱਦਾਂ ਆ ਕੇ ਤਦ ਤੱਕ ਹਲਕੇ ਦੇ ਵਿੱਚ دہشت ਦਾ ਮਾਹੌਲ ਕਲੈਕਟ ਕੀਤਾ ਕਿੱਦਾਂ ਆ ਕੇ ਲੋਕਾਂ ਦੇ ਕੰਨਾਂ ਨੂੰ ਫੋਨ ਲਾ ਕੇ ਉਹ ਆਪਣੇ ਪਤੀ ਨਾਲ ਗੱਲਾਂ ਕਰਾਉਂਦੀ ਸੀਗੀ ਤੇ ਮੁਕਵਦੀ ਸੀਗੀ ਤੇ ਵੋਟ ਦਾ ਬਾਈ ਤੇ ਕੀ ਹੱਲ ਹੋਊਗਾ ਇਹ ਜਿਹੜੀ ਗੈਕਸਟਰਾ ਦੀ ਪੋਲਿਟਿਕਸ ਜਦੋਂ ਕਾਲੀਦਾਲ ਬੀਜੇਪੀ ਦਾ ਦਸਾਂ ਰਾਜ ਰਿਹਾ ਇਹ ਉਦੋਂ ਸ਼ੁਰੂ ਹੋਈ ਹੈ ਇਹ ਗੈਂਗਸਟਰ ਦੀ ਪੋਲਿਟਿਕਸ ਹੈ ਆ ਅੱਜ ਅਸੀਂ ਆਪਾਂ ਬੈਠੇ ਆਂ ਦੇ ਨੇੜੇ ਪੁਤਲੀ ਕਾ ਚੌਕ ਆ ਜਿੱਥੇ ਮਜੀਠੀਆ ਦੇ ਗੈਂਗਸਟਰ ਨੇ ਇੱਕ ਧੀ ਦੀ ਇੱਜ਼ਤ ਬਚਾਉਂਦੇ ਥਾਣੇਦਾਰ ਨੂੰ ਕਿੱਦਾਂ ਗੋਲੀਆਂ ਦਾ ਪਾਉ ਦਿੱਤਾ ਸੀਗਾ ਕੱਲੇ ਬੰਦ ਕੇ ਨਹੀਂ ਗਏ ਮਜੀਠੀਆ ਦੇ ਨਾਂ ਦੇ ਮਾਲਕੇ ਗਏ ਹੋ ਕਿਦਾਂ ਥਾਪਾ ਜੇਲ ਬ੍ਰੇਕਾਂਡ ਹੋਇਆ ਕਿਦਾਂ ਪਤਾ ਨਹੀਂ ਕਿੰਨੇ ਆਂਡ ਜਿਹੜੇ 10 ਸਾਲ ਦੇ ਵਿੱਚ ਹੋਏ 20 ਸਾਲ ਦੇ ਕਿੰਨੇ ਗੈਂਗਸਟਰ ਨੂੰ ਪੱਠੇ ਪਾਏ ਗਏ ਕਾਲੀ ਦਾਲੋਂ ਤੇ ਬੀਜੇਪੀ ਵੱਲੋਂ ਉਹਦਾ ਸਾਰੇ ਗੱਲਾਂ ਕਰਦੇ ਅੱਜ ਇਹ ਕਿੰਨੇ ਧੀਆਂ ਭੈਣਾਂ ਦਾ ਸਵਾਲ ਹੈ ਹਾਂ ਧੀਆਂ ਭੈਣਾਂ ਦਾ ਸਵਾਲ ਹੈ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਅਸੀਂ ਹਰ ਪੰਜਾਬੀ ਨੂੰ ਪਤਾ ਹੈ ਕਿ ਧੀਆਂ ਭੈਣਾਂ ਦੀ ਹਿੱਤ ਕਿੱਦਾਂ ਕਰਦੀਆਂ ਰਿਸਪੈਕਟ ਕਿੱਦਾਂ ਕਰਦੀਆਂ ਇਨਾਂ ਨੂੰ ਕੋਈ ਜ਼ਿਆਦਾ ਨਹੀਂ ਪਤਾ ਇਨਾਂ ਕੋਈ ਜ਼ਿਆਦਾ ਸਰਟੀਫਿਕੇਟ ਨਹੀਂ ਕੇ بس ਸਵਾਲ ਇਹ ਦੀ ਹੈ ਸਰ ਸਵਾਲ ਇਹ ਹੈ ਕਿ ਕਾਲੀ ਦਲ ਆਪਣੀ ਸਿਆਸੀ ਜ਼ਮੀਨ ਤਿਆਰ ਕਰਨ ਵਾਸਤੇ ਪੰਜਾਬ ਦੇ ਪੁੱਤਾਂ ਨੂੰ ਦੁਬਾਰਾ ਗੈਂਗਸਟਰ ਬਣਾ ਕੇ ਉਹ ਫੇਰ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਿਹਾ ਜਿਹੜੀ ਨਹੀਂ ਹੋਣ ਦਿੱਤੀ ਜਾਊਗੀ ਭਾਵੇਂ ਜੋ ਮਰਜ਼ੀ ਹੋ ਜਾਵੇ ਨਹੀਂ ਹੋਣ ਦਿਆਂਗੇ ਇਦਾਂ ਸਾਡਾ ਤੇ ਤਜਰਬਾ ਹੋ ਗਿਆ ਤਾਂ ਤਾਂ ਤੁਸੀਂ ਯਾਰ ਟਿਕਟਾਂ ਦੇ ਉੱਤੇ ਆਇਓ ਤੁਹਾਡੇ ਜਿੰਨੀ ਹਿੰਮਤ ਨਹੀਂ ਬੋਲੋ ਸੀ ਡੈਸ ਸਦੀ ਸੱਸ ਨੂੰ ਟਿਕਟ ਦਿੱਤੀ ਆ ਕਿਉਂ ਨਹੀਂ ਬੋਲਦੇ ਕੰਚਨਪ੍ਰੀਤ ਡੈਸ ਸਦੀ ਪਤਨੀ ਆ ਤੁਹਾਡੇ ਜੇ ਹਿੰਮਤ ਨਹੀਂ ਬੋਲੋ ਜੋ ਡੈਸ ਸਦੀ ਪਤਨੀ ਰਹਿ ਗਈ ਤਾਂ ਕੀ ਕਹਿੰਦੀ ਤੀ ਭੈਣ ਦੇ ਦਊਗੀ ਉਹ ਤੁਸੀਂ ਕਿਦਾਂ ਲੋਕ ਦੇ ਫਿਰਦੇ ਹੋ ਯਾਰ ਡਟ ਕੇ ਕਹੋ ਡਟ ਕੇ ਕਹੋ ਕਿ ਅਸੀਂ ਗੈਸਟਰਾ ਦੇ ਨਾਲ ਪੋਲਿਟਿਕਸ ਕਰਨੀ ਹੈ ਡਟ ਕੇ ਕਹੋਗੇ ਸਾਡੇ ਪੱਲੇ ਕੋਈ ਨਹੀਂ ਸਿਆਸੀ ਤਾਕਤ ਸਿਆਸੀ ਤਾਕਤ ਤੇ ਸਾਡੀ ਜ਼ਮੀਨ ਧਾਰਮਿਕ ਤਾਕਤ ਤੇ ਸਿਆਸੀ ਤਾਕਤ ਦੇ ਖਤਮ ਹੋ ਚੁੱਕੀ ਹੈ ਅਸੀਂ ਦੁਬਾਰਾ ਉਹੀ ਰਾਹ ਚੁਰਨਾ ਚਾਹੁੰਦੇ ਜਿਹੜਾ 10-15 ਸਾਲ ਪਹਿਲਾਂ ਸੀਗਾ ਪਦੇ ਸਾਲ ਬਹੁਤ ਔਖਾ ਹੈ ਇਹ ਰਾਹ ਵੀ ਛੱਡ ਦੇਵਾਂਗੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਯਾਰ ਆ ਮੇਰੇ ਕੋ ਪੇਪਰ ਪਏ 13 ਤੋਂ ਲੈ ਕੇ ਹੁਣ ਤੱਕ 24 ਤੱਕ ਆ ਮੈਨੂੰ ਲੱਗਦਾ 20 ਤੋਂ ਵੱਧ ਬੱਤਸਿਆ ਉਸ ਬੰਦੇ ਦੇ ਉੱਤੇ ਗੈਸਟਰ ਦੇ ਉੱਤੇ ਜਿਹਦੀ ਆ ਪਤਾ ਨਹੀਂ ਕੀ ਨਾ ਇਹ ਅਮਿਤ ਬਾਦ ਸਿੰਘ ਬਾਦ ਸਭ ਨੂੰ ਪਤਾ ਮੈਨੂੰ ਕਿ 10 ਦੀ ਲੋੜ ਹੈ ਉਹ ਆ ਮੇਰੇ ਕੋਲ ਸਭ ਹਰ ਐਫ ਆਈ ਆਰ ਦੀ ਨੰਬਰ ਆ ਮੇਰੇ ਕੋਲ ਡੇਟ ਆ ਤਤਲਾ ਦੇ ਬੱਤਸਿਆ ਜਾਂ 307 ਦੇ ਬੱਤਸਿਆ ਮੁੱਠਾ ਖੋਵਾ ਦੇ ਬੱਤਸਿਆ ਇਦੋਂ ਮੈਂ ਆਪਾਂ ਕਾਲੀਦਲ ਕੀ ਚਾਹੁੰਦਾ ਹੈ ਕਿ ਪੰਜਾਬ ਨੂੰ ਸੁੱਟਦੀ ਹੈ ਉਹਨਾਂ ਦੇ ਗਾੜੀ ਪੰਜਾਬ ਤੋਂ ਦੁਬਾਰਾ ਉੱਥੇ ਤੱਕ ਦੀਏ ਇਹ ਜਾਤ ਦੀ ਦੇਾਂਗੇ ਸਰ ਭਾਵੇਂ ਜੋ ਮਰਜ਼ੀ ਹੋਵੇ ਅਸੀਂ ਡੈਕਸਟਰੇ ਦੀ ਪੋਲਟਿਕਸ ਉਹ ਦੀ ਹੋਰ ਦੇਾਂਗੇ ਭਾਵੇਂ ਜੋ ਮਰਜ਼ੀ ਹੋਵੇ ਹਲੇ ਮੈਂ ਕੰਚਨਪੀਰ ਬਾਰੇ ਬਹੁਤ ਕੁਝ ਕਹਣਾ ਚਾਹੁੰਦਾ ਪਰ ਮੈਂ ਬਿਨ ਬਤਾ ਕੱਲ੍ਹ ਦਿਓ ਪੁਲਿਸ ਵਾਲੇ ਰਸਤੇ ਵਿੱਚ ਨੇ ਕੋਰਟ ਦੇ ਵਿੱਚ ਅੱਜ ਆਮਨ ਲਈ ਜਾਣਗੇ ਤੁਹਾਡੇ ਕੋਲ ਸਭ ਚੀਜ਼ਾਂ ਆ ਜਾਣਗੀਆਂ ਪੁਲਿਸ ਵਾਲੇ ਵੀ ਤੁਹਾਨੂੰ ਦੱਸਣਗੇ ਜਦੋਂ ਕੋਰਟ ਕਿਉਂ ਉਹਨਾਂ ਨੂੰ ਪੇਸ਼ ਕਰਨਗੇ ਕੀ ਕੀ ਉਹਨਾਂ ਦੇ ਦੋਸ਼ ਦੇ ਬਸ ਮੇਰਾ ਤਾਂ ਸਵਾਲ ਹੈ ਸਰ ਕਿ ਪੰਜਾਬ ਕਾਲੀ ਦਲ ਚਾਹੁੰਦਾ ਹੈ ਕਿ ਗੈਂਗਸਟਰ ਦੇ ਬਾਈ ਉਹ ਆਪਣੀ ਖਤਮ ਹੋਈ ਸਿਆਸੀ ਜ਼ਮੀਨ ਮੁੜ ਕੇ ਪੰਜਾਬ ਤੱਕ ਕਰਨਾ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਮਜੂਰ ਹੈ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇੱਕੋ ਜਿਹਾ ਹੋਵੇ ਕੋਈ ਪੰਜਾਬੀ ਨਹੀਂ ਚਾਹੁੰਦਾ ਸਾਬ ਜਿਹੜੇ ਲੋਕਾਂ ਦੇ ਅੱਗੇ ਪੰਜਾਬ ਦਾ ਕਾਲਾ ਦੌਰ ਦੇਖਿਆ ਕੋਈ ਬੰਦਾ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਫੇਰ ਕਤਲੋਗਾਂਦ ਸ਼ੁਰੂ ਹੋਵੇ ਕੋਈ ਬੰਦਾ ਨਹੀਂ ਚਾਹੁੰਦਾ ਕਿ ਕੋਈ ਕਿਸ ਨੂੰ ਡਰਾਇਆ ਜਾਵੇ ਧਮਕਾਇਆ ਜਾਵੇ ਕਤਲ ਕੀਤਾ ਜਾਵੇ ਤੁਸੀਂ ਯਾਦ ਵੋਟਾਂ ਲਈ ਪਹਿਲਾਂ ਵੀ ਵੋਟਾਂ ਵਾਸਤੇ ਮਰਜੀਬ ਦੇ ਵੜਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਿਹੜੇ ਰਾਹੇ ਤੋੜਿਆ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਤੇ ਦੁਬਾਰਾ ਪੋਲਿਟਿਕਸ ਕੀਤੀ ਹੈ। ਹੋਰ ਤੁਸੀਂ ਦੁਬਾਰਾ ਚਾਹੁੰਦੇ ਹੋ। ਇਹ ਨਹੀਂ ਸੱਧ ਹੋਏਗਾ। ਡੈਕਸਟਰ ਪੰਜਾਬ ਦੀ ਪੋਲਿਟਿਕਸ ਵਿੱਚ ਦਖਲ ਨਹੀਂ ਦੇ ਸਕਣਗੇ, ਨਾਂ ਦੇਣ ਦਿੱਤਾ ਜਾਏਗਾ। ਔਰ ਕੰਚਨਪ੍ਰੀਤ ਇੱਕ ਧਾਮਕ ਪਦਮੀ ਫੌਜੀ ਦੀ ਬੇਟੀ ਹੈ ਬੇਟੀ। ਮੈਂ ਕਹਿੰਦਾ ਬੇਟੀਆਂ ਬਦ ਨਾਲ ਇਹ ਕਿਉਂ ਨਹੀਂ ਕਹਿੰਦੇ ਤੁਸੀਂ? ਇਕ ਨਾਮੀ ਇੱਕ ਵੱਡੇ ਅਕਸਰ ਦੀ ਪਤਨੀ ਹੈ ਇਹ ਕਿਉਂ ਦੀ ਕਹਿੰਦੇ ਜੀ ਦੱਸੋ ਪੰਜਾਬ ਦੇ ਲੋਕਾਂ ਨੂੰ ਐਰਕਾ ਕਵਰ ਕੈਂਡੀਡੇਟ ਸੀਗੀ ਉਹ ਆਪਣੇ ਮਾਤਾ ਜੀ ਦੀ 27 ਜੋ ਕੈਂਡੀਡੇਟ ਬਣ ਜੂਗੀ ਜਿਹੜੇ ਉਹ ਪੇਪਰ ਦਾਖਲ ਕਰਦੀ ਆ ਉੱਚ ਵੀ ਕਿਤੇ ਆਪਣੇ ਪਤੀ ਦਾ ਨਾਮ ਨਹੀਂ ਦੱਸਦੀ ਆਪਣੇ ਬੇਟੇ ਦੇ ਨਾਮ ਨਾਲ ਨਹੀਂ ਕਿਹਦੇ ਦੱਸਦੀ ਬਹੁਤ ਚੀਜ਼ਾਂ ਤੁਹਾਡੇ ਗਾੜੀ ਆਉਣ ਗਿਆ ਉਹ ਕਿੱਧਰ ਦੀ ਆਈ ਸੀਗੀ ਕਿੱਧਰ ਦੀ ਵਾਪਸ ਚਲੀ ਸੀਗੀ ਕਦਾਂ ਮਿਗ੍ਰੇਸ਼ਨ ਕਿੱਥੋਂ ਹੋਈ ਉਹਦੀ ਸਾਰੇ ਇੱਥੇ じゃ ਕੋਈ ਲੁਕੀਆਂ ਨਹੀਂ ਰਹਿੰਦੀਆਂ ਸਾਹਿਬ ਜੀ ਪੱਲੀਦਲ ਬਾਦਲ ਨੂੰ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਲੁਕੀਆਂ ਨਹੀਂ ਰਹਿੰਦੀਆਂ ਨਾ ਇਹ ਲੁਕੀਆਂ ਜਿੰਨਾਂ ਦੇ ਉੱਥੇ ਮਰ ਗਏ ਪੁੱਤ ਜਿਨ੍ਹਾਂ ਨੂੰ ਦਬਕਾਇਆ ਜਾਂਦਾ ਤਮਕਾਇਆ ਜਾਂਦਾ ਜਿਨ੍ਹਾਂ ਦੇ ਕੰਨਾਂ 'ਤੇ ਫੋਨ ਲਾ ਕੇ ਵੋਟਾਂ ਲਈਆਂ ਗਈਆਂ ਇਹ ਸਦ ਪੰਜਾਬ ਦੀ ਧਰਤੀ ਤੇ ਹੋਇਆ ਤੇ ਅਸੀਂ ਇਹ ਹੋਣ ਨਹੀਂ ਦਾਂਗੇ ਸਦਾ ਭਗਵਾਨ ਸ੍ਰੀ ਬਾਦਲ ਦੀ ਸਰਕਾਰ ਜਿਹੜੀ ਹੈ ਉਹ ਨਹੀਂ ਹੋਰ ਦਿੱਤਾ ਜਾਊਗਾ ਭਾਵੇਂ ਜੋ ਮਰਜ਼ੀ ਹੋ ਜੇ ਉਹ ਕਿਸੇ ਨੂੰ ਵੀ ਇਹ ਆਜ਼ਾਦਤ ਜੜੀ ਆ ਨਹੀਂ ਨਹੀਂ ਦਿੱਤੀ ਜਾਊਗੀ ਇਹ ਤਾਂ ਜਦ ਬੜਾ ਸੁੱਖਾ ਜ ਟੰਗ ਬੰਦਾ ਬਾਹਰ ਬੈਠਾ ਪਤਲਾ ਕੀਤੇ ਆ ਇੱਥੇ ਆਪਣੇ ਜੀਆ ਨੂੰ ਭੇਜ ਦੋ ਚੁੱਕ ਕੇ ਫੂਦ ਕੇ ਦੀ ਕਿਸੇ ਦੇ ਕੰਨ ਨੂੰ ਲਾ ਦੋ ਕਿਸੇ ਦੇ ਕੰਨ ਨੂੰ ਲਾ ਦੋ ਇਹ ਤਾਂ ਬੜਾ ਸੁੱਖਾ ਕੰਮ ਲੱਗਦਾ ਸੁਖਵੀਰ ਨੂੰ ਇੰਨਾ ਹੀ ਚਾਹਿਆ ਤਾਂ ਜੇਲ੍ਹ ਚ ਕਿੰਨੇ ਬੈਠੇ ਆ ਖਿਲਾਰੇ ਉਹਨਾਂ ਦੇ ਵੀ 27 ਜੌੜੀ ਕੈਂਡੀਡੇਟ ਦੇ ਲੱਭਣਾ ਕੋਈ ਨਹੀਂ ਸਤਿ ਸ੍ਰੀ ਅਕਾਲ ਪੰਥਕ ਸੀਟ ਆ ਜੀ ਤਦ ਤਾ ਮਜੀਠੇ ਤੋਂ ਤੁਹੇ ਕੈਂਡੀਡੇਟ ਖੜੀ ਕੈਂਡੀਡੇਟ ਤੁਹਾਨੂੰ ਮਿਲਿਆ ਕੋਈ ਨਹੀਂ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਸਰ ਨਹੀਂ ਜਾਣ ਦਿੱਤੀ ਜਾਊਗੀ ਪੰਜਾਬ ਦੇ ਵਿੱਚ ਗੈਰ ਸਲਵਾ ਨੂੰ ਦੁਬਾਰਾ ਨਹੀਂ ਮਤਲਬ ਜਿਹੜਾ ਉੱਗਣ ਦਿੱਤਾ ਜਾਊਗਾ ਦੁਬਾਰਾ ਨਹੀਂ ਉੱਠਣ ਦਿੱਤਾ ਜਾਊਗਾ ਜਿਹੜਾ ਵੀ ਬੰਦਾ ਕਤਲਾਂ ਦੀ ਪੋਲਿਟਿਕਸ ਕਰੂਗਾ ਜਿਹੜਾ ਬੰਦਾ ਲੁੱਟਾਂ ਖਵਾ ਦੀ ਪੋਲਿਟਿਕਸ ਕਰੂਗਾ ਜਿਹੜੀ ਵੀ ਪਾਰਟੀ ਉਹਨਾਂ ਨੂੰ ਚਲੋ ਬੇਉਗੀ ਸਭ ਦੇ ਖਿਲਾਫ ਕਾਰਵਾਈ ਕਰਾਂਗੇ ਭਾਵੇਂ ਜੋ ਬਚੀ ਹੋਵੇ ਮੈਂ ਤੁਹਾਡੇ ਦਾ ਇਹ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਬਹੁਤ ਲੋਕ ਕੱਲ ਦੇ ਪੁੱਛੀ ਜਾਂਦੇ ਸੀਗੇ ਤੁਹਾਨੂੰ ਪੁਲਿਸ ਨੇ ਬਹੁਤ ਚੀਜ਼ਾਂ ਦੱਸਡੀਆਂ ਤੁਸੀਂ ਐਫ ਆਈ ਆਰ ਆ ਜੇ ਨੋਟ ਕਰਦੀਆਂ ਉਹ ਵੀ ਮੈਂ ਤੁਹਾਨੂੰ ਖਿਲਾਸ ਸਕਦਾ ਕਿ ਕਿਹੜੀ ਕਿਹੜੀ ਡੇਟ ਤੇ ਕਿਹੜੀ ਕਿਹੜੀ ਐਫ ਆਈ ਆਰ ਹੋਈ ਹੈ ਆ ਮੇਰੇ ਕੋਲ ਕਾਰਡ ਹੈ ਸਾਰਾ ਐਫ ਆਈ ਆਰ ਨੰਬਰ 45A 6723 ਨੂੰ ਹੋਈ ਹੈ ਐਫ ਆਈ ਆਰ ਨੰਬਰ ਬੁਿੰਡਿਆ 49215 ਨੂੰ ਹੋਈ ਹੈ ਐਫ ਆਈ ਆਰ ਨੰਬਰ 77 ਤੈਨੂੰ 9 2016 ਨੂੰ ਹੋਈ ਆ ਐਫਆਈਆ ਨੰਬਰ 99 334 17 ਨੂੰ ਕਲਿੰਡੇ ਥਾਣੇ 'ਚ ਹੋਈ ਆ ਐਫਆਈਆ ਨੰਬਰ 46 214 227 ਨੂੰ ਕਲਿੰਡੇ 'ਚ ਹੋਈ ਆ ਐਫਆਈਆ ਨੰਬਰ 8 281 218 ਚਬਾਲ ਥਾਣੇ 'ਚ ਹੋਈ ਆ ਐਫਆਈਆ ਨੰਬਰ 66 253 219 ਨੂੰ ਚਾਟਿਵਨ ਥਾਣੇ 'ਚ ਹੋਈ ਆ ਐਫਆਈਆ 27 6 6 2 219 ਨੂੰ ਚਾੜੇ ਥਾਣੇ ਦੇ ਵਿੱਚ ਹੋਈ ਆ ਸਦਰ ਪੁਲਿਸ ਨੰਬਰ 92 218219 ਨੂੰ ਚਬਾਲ ਦੇ ਵਿੱਚ ਹੋਈ ਹੈ ਐਫ ਆਈ ਆਰ ਨੰਬਰ ਕਿਹ ਸੀ 512219 ਨੂੰ ਸਬ ਥਾਣਾ ਸਦਾਇਮਾਨ ਤਖਾਜ ਹੋਈ ਹੈ ਐਫ ਆਈ ਆਰ ਨੰਬਰ 331 09220 ਨੂੰ ਚਬਾਲ ਥਾਣੇ ਚ ਹੋਈ ਹੈ ਐਫ ਆਈ ਆਰ ਨੰਬਰ 18220 ਨੂੰ ਚਬਾਲ ਥਾਣੇ ਚ ਦਸ ਹੋਈ ਹੈ ਐਫ ਆਈ ਆਰ ਨੰਬਰ 116 15022 ਨੂੰ ਜਿਹੜਾ ਪੀਐਸ ਸਦਰ ਰਾਜਪੁਰਾ ਥਾਣੇ ਦੇ ਵਿੱਚ ਹੋਈ ਹੈ ਪਟਿਆਲੇ ਐਫ ਆਈ ਆਰ ਨੰਬਰ 987 ਚਵੀ 8281 ਸਦਾਇਮਾਨਤ ਖਾਨ ਦੇ ਵਿੱਚ ਹੋਈ ਹੈ ਐਫ ਆਈ ਆਰ ਨੰਬਰ 18 292121 ਇਹ ਅਮਰਸਾ ਸ਼ਹਿਰ ਦੇ ਵਿੱਚ ਹੋਈ ਹੈ ਐਫ ਆਈ ਆਰ ਨੰਬਰ 103 29122021 ਸਦਾਇਮਾਨਤ ਖਾਨ ਥਾਣੇ ਜੋਈ ਹੈ ਐਫ ਆਈ ਆਰ ਨੰਬਰ 4 14212024 ਚਬਾਰ ਥਾਣੇ ਦੇ ਚ ਹੋਈ ਹੈ ਐਫ ਆਈ ਆਰ ਨੰਬਰ 68 ਬੰਦਾਂ ਨੂੰ 24 ਚਬਾਲ ਥਾਣੇ ਦੇ ਵਿੱਚ ਹੋਈ ਹੈ ਸਾਡ ਐਫਆਈਆਰ ਨੰਬਰ 232 28 12 24 ਚਬਾਲ ਤਰਦਾਂਜ ਹੋਈ ਹੈ ਐਫਆਈਆਰ ਨੰਬਰ 233 17 11 2024 ਚਬਾਲ ਚ ਹੋਈ ਹੈ ਐਫਆਈਆਰ ਨੰਬਰ 240 23 10 2025 ਦੀ ਹੋਈ ਹੈ ਐਫਆਈਆਰ ਨੰਬਰ 208 11 11 2025 ਦੀ ਹੋਈ ਹੈ ਐਫਆਈਆਰ 210 ਗਿਆਦਾ ਗਿਆਦਾ 25 ਸਭਾਲ ਥਾਣੇ ਦੇ ਵਿੱਚ ਹੋਈ ਹੈ ਉਹ ਸਰ ਇਹ ਜਿਹੜੀ ਐਫ ਆਈ ਆਰ 79 ਹੈ ਇਹ 24881 ਨੂੰ ਵੀ ਹੋਈ ਹੈ ਕਿੰਨੀਆਂ ਕਿ ਮੈਂ ਤੁਹਾਨੂੰ ਦੱਸ ਸਕਦਾ ਇਹ ਘਟੋ ਘਟ ਬਲ ਜੀਐਸ ਸਰ ਇਹ 30 ਦੇ ਕਰੀਬ ਐਫ ਆਈ ਆਰਾਂ ਨਾਲ ਦੱਜ ਹੋਈਆਂ 30 ਦੇ ਕਰੀਬ ਉਹ 30 ਦੇ ਕਰੀਬ ਬੰਦੇ ਦੇ ਖਿਲਾਫ ਪੁੱਛੇ ਦੱਜ ਹੋਏ ਇਹਨਾਂ ਦੇ ਕੋਈ ਹੋ ਸਕਦਾ ਬੜੀ ਹੋ ਗਈ ਹੁਣ ਕਿਉਂਕਿ ਲੋਕਾਂ ਨੂੰ ਡਰਾ ਦਿੰਦੇ ਖਵਾਈਆਂ ਤੇ ਦੀ ਜਾਨ ਦਿੰਦੇ ਅਧਿਆਰੇ ਪੱਤੇ ਪੱਤੇ ਦਾ ਦੋਮਤਾ ਨੂੰ ਆਦਾ ਸੀ ਆਪਾਂ ਕੀ ਦੋਵੇਂ ਪੰਜਾਬ ਨੂੰ ਵਿਵਾਦ ਕਰਨਾ ਚਾਹੁੰਦੇ ਆਪਾਂ ਪੰਜਾਬ ਦਾ ਸਤਿਆਨਾਸ਼ ਕਰਨਾ ਚਾਹੁੰਦੇ ਇਹ ਆਜ਼ਾਦੀ ਦੀ ਦਿੱਤੀ ਜਾਊਗੀ ਸੱਜ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਇਹ ਇੰਨਾ ਛੋਟਾ ਮਾਮਲਾ ਨਹੀਂਗਾ ਨਾ ਕੋਈ ਉਹ ਧੀਰਾਂ ਦਾ ਮਾਮਾ ਦਾ ਮਸਲਾ ਨਹੀਂਗਾ ਇਹ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨਾਲ ਜੁੜਿਆ ਮਸਲਾ ਇਹ ਪੰਜਾਬ ਦੇ ਇੱਕ ਡਾਕਟਰ ਦੀ ਪਤਨੀ ਨਾਲ ਜੁੜਿਆ ਮਸਲਾ ਮੈਂ ਇਸ ਕਰਕੇ ਤੁਹਾਨੂੰ ਸਦਿਆ ਇਹ ਤੁਸੀਂ ਬੜਾ ਤਰਨ ਤਰਨੀ ਚੋਣ ਦਾ ਬੜਾ ਸਿਰਫ ਸਤਾਰਨ ਦੱਸਿਆ ਪਰ ਡੇਰਾਪਾ ਬਣਾਉਣ ਦੀ ਜਿਹੜੀ ਬਾਈ ਇਲੈਕਸ਼ਨ ਸੀਗੀ ਉਦੋਂ ਤੁਹਾਡੇ ਕੈਂਡੀਡੇਟ ਤੇ ਆਮ ਆਦਮੀ ਪਾਰਟੀ ਤੇ ਵੀ ਉਹ ਦੋਸ਼ ਲੱਗੇ ਸੀ ਕਿ ਤੁਸੀਂ ਵੀ ਇੱਕ ਡੈਕਟਰ ਦੀ ਮਦਦ ਲਈ ਤੁਹਾਡੇ ਮੈਂ ਕਈ ਵਾਰ ਤੁਹਾਡੇ ਵਾਲੀ ਗੱਲ ਮੈਂ ਪਹਿਲਾਂ ਜਵਾਬ ਦਿੰਦਾ ਮੈਂ ਕਈ ਵਾਰ ਇਹ ਗੱਲ ਕੁਝ ਬੰਦਿਆਂ ਕੋ ਸੋਰੀ ਮੈਂ ਕਹਿਆ ਜਾਂ ਸੰਦੂ ਤੇ ਪਤਾ ਦੱਸੋ ਮੈਂ ਕੰਪੇਅਨ ਨੂੰ ਚਾਹਤ ਸੀ ਜੇ ਕਿਤੇ ਆ ਗਈ ਆ ਤੇ ਦੱਸੋ ਤੁਹਾਨੂੰ ਕੱਲ ਸੁਖੀਂਦਾਵਾ ਨੇ ਕੱਲ ਪਰਸੋਂ ਹੀ ਕਿਹਾ ਮੈਂ ਕਿਹਾ ਦੱਸੋ ਜੀ ਸੁਖੀਂਦਾਵਾ ਨੇ ਕੀ ਇਹਦਾ ਕਿਹਾ ਮੈਂ ਤਾਂ ਉਹਦੇ ਤੋਂ ਕਹਿ ਮੈਂ ਕਹਾਂ ਕੁਝ ਸ ਬੈਕ ਬੈਕ ਕੰਪੇਨਟਸਿਕ ਆਉਤ ਦੇ ਡਾਟਾ ਬਾਰੇ ਮੈਂ ਕਹਿਣਾ ਹੋਰ ਮੈਂ ਤਾਂ ਤੁਹਾਡੇ ਗਾੜੀ ਦੱਸ ਤੀਆਂ ਕਿ ਕਿੰਨੀ ਐਫਆਈਆ ਦਾ ਸਬਦਕ ਦੀ ਗੱਲ ਕਹਿਣ ਦੀ ਹੋਰ ਗੱਲ ਤੁਸੀਂ ਅਮਰਤਪਾਲ ਦੀ ਗੱਲ ਕਰ ਰਹੇ ਵੈਸੇ ਧਾਲੀਵਾਲ ਤੋਂ ਚਲੋ ਗੈਂਗਸਟਰ ਦਾ ਬੜਾ ਸੀਰੀਅਸ ਇਸ਼ੂ ਆ ਪਰ ਬਹੁਤ ਸਾਰੇ ਗੈਂਗਸਟਰ ਵੈਸੇ ਵੀ ਪੰਜਾਬ ਤੋਂ ਬਾਹਰ ਬੈਠੇ ਚਲੋ ਇਹ ਤੇ ਕਾਲੀਤਲ ਵਾਲੋਂ ਐਕਸ਼ਨ ਲੈਣੀ ਬਾਕੀ ਜਿਹੜੇ ਗੈਂਗਸਟਰ ਨੇ ਕੀ ਸਰਕਾਰ ਉਹਨਾਂ ਬਤੀ ਵੀ ਇੰਨੇ ਸੀਰੀਅਸ ਹੈ ਜਿਹੜੇ ਸ਼ਰਿਆਮ ਥ੍ਰੈਟ ਦੇ ਰਹੇ ਨੇ ਸ਼ਰਿਆਮ ਸ਼ਹਿਰ ਪੰਜਾਬ ਦਾ ਮਾਹੌਲ ਬਿਲਕੁਲ ਸਿੱਧੇ ਸਿਆ ਪੰਜਾਬ ਦੇ ਵਿੱਚ ਕਿਸੇ ਗੈਸਟਰ ਨੂੰ ਨਾ ਥੱਟ ਕਰ ਦਿੱਤਾ ਜਾਊਗਾ ਨਾ ਕਿਸੇ ਤੇ ਹਮਲਾ ਕਰ ਦਿੱਤਾ ਜਾਊਗਾ ਨਾ ਕਿਸੇ ਨੂੰ ਕਤਲ ਕਰ ਦਿੱਤਾ ਜਾਊਗਾ ਜਿਹੜਾ ਵੀ ਕਰੂਗਾ ਉਹਦਾ ਜਵਾਬ ਜਿੱਦਾਂ ਪੁਲਿਸ ਦੇ ਰਹੀ ਆ ਪੰਜਾਬ ਦੀ ਪੁਲਿਸ ਸਾਡੀ ਬੜੀ ਬਹਾਦਰ ਪੁਲਿਸ ਹੈ ਉਹਨੇ ਕਈ ਲੜਗੀਆਂ ਲੜੀਆਂ ਇਹ ਵੀ ਲੜਾਈ ਲੜੀ ਆ ਕਿਸੇ ਵੀ ਗੈਸਟਰ ਨੂੰ ਪੰਜਾਬ ਦੇ ਵਿੱਚ ਆਜ਼ਾਦੀ ਨਹੀਂ ਦਵਾਂਗੇ ਉਹ ਪੰਜਾਬ ਦੇ ਕਾਨੂੰਨ ਕਾਨੂੰਨ ਦੀ ਸਿੱਧੀ ਖਰਾਫ ਕਰਦੇ ਕਹਿੰਦੇ ਕੱਲ ਜਿਹੜਾ ਪਰਚਾ ਦਰਜ ਹੋਇਆ ਉਹ ਝੂਠਾ ਪਰਚਾ ਦਰਜ ਹੈ ਬਾਈ ਨੇ ਪਰਚਾ ਨਹੀਂਗਾ ਜੀ ਉਹ ਨਜਾਇਜ਼ ਕੀਤੀ ਗਈ ਆ ਪਰਚੇ ਝੂਠੇ ਆ ਕਿ ਸੱਚੇ ਦੱਸ ਦਿਓ 11 ਰੋਕਟ ਦੀ ਗ੍ਰਿਫਤਾਰੀ ਹੋਈ ਹੈ ਗ੍ਰਿਫਤਾਰੀ ਹੋਈ ਹੈ ਉਹ ਪਛਾਤੇ ਵਿਅਕਤੀ ਦੇ ਖਿਲਾਫ ਹੋਈ ਸੀ ਜਦੋਂ ਜਦੋਂ ਸਰ ਜਦੋਂ ਤੁਹਾਨੂੰ ਪੁਲਿਸ ਜਿਹੜੀ ਇਹਦੇ ਬਾਅਦ ਵਿੱਚ ਉਹਨਾਂ ਨੂੰ ਪੇਸ਼ ਕਰਨ ਤੋਂ ਬਾਅਦ ਜਾਣਕਾਰੀ ਦੇਊਗੀ ਆ ਨੋ ਦੱਸੂਗੀ ਕਿ ਝੂਠਾ ਆ ਕਿ ਸੱਚਾ ਬਿਰਸਤੋਂ ਮਲਟੋਆ ਕਹਿ ਰਹੇ ਕਿ 2027 ਚ ਐਮਐਲਏ ਬਣ ਗਈ ਪੱਕੀਆਂ ਹੋਣਗੇ ਕੰਜਲ ਦੇ ਵੇਖਿਆ ਉੱਤੇ ਸਾਰੇ ਪੰਜਾਬ ਦੇ ਜਿੱਦੇ ਅੰਦਰ ਬੈਠੇ ਗੈਂਗਸਟਰ ਆ ਜਾਂ ਬਾਹਰ ਬੈਠੇ ਆ ਕਾਲੀ ਦਲ ਕੋ ਤਾਂ ਕੋ ਬੰਦਾ ਨਹੀਂ ਆਗਾ ਉਹ ਲੈ ਉਹ ਪਤਾ ਲੱਗਦੀ ਪੰਜਾਬ ਦੇ ਲੋਕ ਵੋਟਾਂ ਪਾਉਂਦੇ ਕਿ ਪਾਉਂਦੇ ਲੈ ਉਹਦੀ ਮਲਟੋਆ ਉਹਨਾਂ ਸੋੜਾ ਬਣਾਉਂਦਾ ਨਾ ਕਾਲੀ ਦਲ ਨੇ ਕਿਹਾ ਝੂਠੇ ਕੇਸ ਚ ਫਸਾ ਕੇ ਦੁਬਾਰਾ ਅੰਦਰ ਭੇਜਣ ਦੀ ਤਿਆਰੀ ਹੈ ਸਰ ਕਿਸੇ ਦੇ ਵੀ ਝੂਠਾ ਕੇਸ ਦਾ ਦੰਦ ਕੀਤਾ ਗਿਆ ਨਾ ਦੰਦ ਕਰਾਂਗੇ ਪਰ ਜਿਹੜਾ ਬੰਦਾ ਕਾਨੂੰਨ ਤੋੜੂਗਾ ਜਿਹੜਾ ਬੰਦਾ ਲੋਕਾਂ ਨੂੰ ਧਮਕਾਊਗਾ ਡਰਾਊਗਾ ਡਰਾ ਕੇ ਵੋਟਾਂ ਪਾਊਗਾ ਉਹਦੇ ਖਿਲਾਫ ਕਾਰਵਾਈ ਹੋਊਗੀ ਭਗਵਾਨ ਜੀ ਪਾਰਟੀ ਦਾ ਤੁਸੀਂ ਇਹ ਸਪਸ਼ਟ ਕਹਿੰਦੇ ਕਿ ਗੈਂਗਸਟਰ ਦੇ ਨਾਲ ਕਿਸੇ ਨਾਲ ਕੋਈ ਲਿੰਕ ਨਹੀਂ ਹੈ ਬਿਲਕੁਲ ਕੋਈ ਲਿੰਕ ਨਹੀਂ ਬਹੁਤ ਸਪਸ਼ਟਾ ਹੁੰਦਾ ਕਹਣਾ ਚਾਹੁੰਦੇ ਕੋਈ ਲਿੰਕ ਨਹੀਂ ਉਹ ਦੋਸਤ ਠੀਕ ਹੈ ਜੀ ਸੁਖਿੰਦਰ ਦਾਵਾ ਨੇ ਵੀ ਚਿੱਠੀ ਲਿਖੀ ਹੈ ਕਿ ਗੈਂਗਸਟਰ ਦੇ ਨੇ ਪੰਜਾਬ ਨੂੰ ਨਾ ਨਾ ਕੋਈ ਗੱਲ ਨਹੀਂ ਇੱਥੇ ਕਹਿੰਦੇ ਦੇਖੋ ਕੋਈ ਵੀ ਬੰਦਾ ਜੇ ਕੇਦੂ ਕੋ ਬਲਾਉਣ ਨੂੰ ਲਿਖੇ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲੇ ਡੀਜੀਪੀ ਨੂੰ ਮਿਲੇ ਜੋ ਤੇ ਕੇ ਨੂੰ ਸਕਿਉਰਟੀ ਲੋੜ ਆ ਕੋਈ ਇਦਾਂ ਦਾ ਕੋਈ ਸੁਣ ਬੋਲੋ ਜ਼ਰਾ ਅਖੀਰ ਤੇ ਮਾੜੇ ਦੱਸੋ ਹਰ ਰੋਜ਼ ਕੱਲ ਤੁਸੀਂ ਖੁੱਡ ਅਟਾਰੀ ਦੇ ਟ੍ਰੈਫਿਕ ਟ੍ਰੈਫਿਕ ਦਾ ਮਸਲਾ ਸੌਬਿਆ ਸੀਗਾ ਮੂਹਰੇ ਆ ਦੱਸੋ ਨਹੀਂ ਨਹੀਂ ਦੇਖੋ ਸੋਡੋ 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 ਉਹ ਸੋਲੋ ਨੂੰ ਪਿਓ ਹਾਂਜੀ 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 ਸੁਣਾਓ ਸੁਣਾਓ ਬੋਲੋ ਜੀ ਬੋਲੋ ਕੱਲ ਸਾਡਾ ਇੱਕ ਅਜ ਨਾਲੇ ਦੇ ਵਿੱਚ ਚੌਂਕ ਆ ਉਹ ਥਾਣੇ ਤੋਂ ਸਾਡਾ 50 ਮੀਟਰ ਦੂਰ ਜੀ ਪਹਿਲੀ ਗੱਲ ਤੇ ਸੁਣੋ ਕਿ ਪੰਜਾਬ ਦੇ ਵਿੱਚ ਜਿੰਨੇ ਮਲਾਜਮ ਜਿੰਨੇ ਵੀ ਕੱਲੇ ਬੁਲਸ ਨਹੀਂ ਜਿੰਨੇ ਟੋਟਲ ਮਲਾਜ਼ਮ ਹੈ ਜਿੰਨੇ ਅਸੀਂ ਅਸੀਂ ਸਾਰੇ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਹੈ ਸਾਡੀ ਸਭ ਦੀ ਡਿਊਟੀ ਆ ਕਿ ਪੰਜਾਬ ਦੇ ਲੋਕਾਂ ਦੇ ਕੰਮ ਕੀਤੇ ਜਾਣ ਪੰਜਾਬ ਦੇ ਲੋਕਾਂ ਨੂੰ ਕੋਈ ਸਮੱਸਿਆ ਨਾ ਹੋਵੇ ਇਹੋ ਦੇ ਲਈ ਕੰਮ ਕਰਦੇ ਮੈਂ ਤੁਹਾਨੂੰ ਪਤਾ ਹੈ ਕਿ ਮੇਰੀ ਆਦਤ ਹੈ ਕਿ ਮੈਂ ਹਰ ਬੰਦੇ ਨੂੰ ਭਾਵੇਂ ਚਪਾਈ ਆ ਕਲਬ ਕਿਆ ਕੋਈ ਵੀ ਆ ਮੈਂ ਸਾਰ ਕਹਿ ਕੇ ਬੋਲਉਣਾ। ਪਿਛਲੇ ਕਈ ਦਿਨਾਂ ਤੋਂ ਸਾਡੇ ਉੱਤੇ ਪ੍ਰੋਬਲਮ ਸੀ ਕਿ ਚੌਂਕ ਦੇ ਵਿੱਚ ਹੁਣ ਹੋਰ ਪ੍ਰੋਬਲਮ ਹੋਊਗੀ ਕਿਉਂਕਿ ਟਰਾਲੀ ਡੰਨੇ ਦੀਆਂ ਟਰਾਲੀਆਂ ਆਉਣਗੀਆਂ। ਤੇ ਜਾਮ ਲੱਗ ਜਾਂਦਾ ਸਵੇਰ ਦੇ ਟਾਈਮ ਤੇ ਸਕੂਲਾਂ 'ਚ ਬੱਚੇ ਲੋਕਾਂ ਦੇ ਪੈਦਲਾਂ ਦੇ ਫਸ ਜਾਂਦੇ ਬਹੁਤ ਬੁਰੀ ਹਾਲਤ ਵੀ ਬਹੁਤ ਵੱਡਾ ਜਾਮ ਸੀਗਾ। ਤੇ ਮੈਂ ਖੁਦ ਜਾਮ ਤੁਸੀਂ ਵੀਡੀਓ ਦੇਖੀ। ਮੈਂ ਖੁਦ ਖੜਾ ਰਿਆ। ਥਾਣੇ ਤੋਂ 50 ਮੀਟਰ ਦੀ ਦੌੜੀ ਤੇ ਮੈਂ ਆਪਣੇ ਲੋਕਾਂ ਨੂੰ ਦੁਖੀ ਹੁੰਦਾ ਨਹੀਂ ਦੇਖ ਸਕਦਾ। ਮੇਰੇ ਲੋਕ ਇਨਾਲੇ ਦੇ ਲੋਕ ਜੇ ਦੁਖੀ ਆ ਤਾਂ ਮੱਤਾ ਦਾ ਐਮ ਐਂਡ ਮੈਂ ਆਪਣੇ ਗੰਦਮੰਦਾਂ ਨਾਲ ਲੈ ਕੇ ਖੁਦ ਗਿਆ ਚਾਰ ਪੰਜ ਉਹਦਾ ਪੰਜਾਂ ਦਾ 10 ਦਾ ਕਾਲ ਕੀਤੀ ਮਤਲਬ ਆਪਣੇ ਮਨ ਚ ਕੋਈ ਨਹੀਂ ਵੇਖੋ ਇੱਕ ਗਲਤੀ ਆ ਤੇ ਆਪਾਂ ਇਦਾਂ ਦੋਧੀਆਂ ਨਹੀਂ ਬਲਾ ਬਲਾ ਗੱਲਾਂ ਨਹੀਂ ਕਰਦੇ ਆਪਾਂ ਮਨੋਖ ਹੈ ਮਤਲਬ ਮੂੰਹ ਚੋਂ ਗਾਲ ਨਿਕਲ ਨਹੀਂ ਇੱਕ ਗਲਤ ਗੱਲ ਸੀ ਇਹਦੇ ਮਾੜੀ ਗੱਲਾਂ ਨਿਕਲ ਗਈ ਪਰ ਮੈਂ ਤੁਹਾਨੂੰ ਕਿਹੜੀ ਚਾਹਦਾ ਇਹ ਗਾਲ ਨਹੀਂ ਨਿਕਲਦੀ ਚਾਹੀਦੀ ਨਿਕਲ ਗਈ ਇਹ ਆਪਣੇ ਭਰਾ ਨੇ ਉਹ ਕੋਈ ਬਗਾਨੇ ਨਹੀਂ ਹੈ ਆਪਣੇ ਪੁੱਤਰ ਹੈ ਮੈਂ ਉਹਨਾਂ ਦਾ ਪਿਆਰ ਕਰਦਾ ਬਹੁਤ ਪਰ ਅਜ ਨਾਲ ਇਹਦੇ ਲੋਕਾਂ ਲਈ ਤਾਂ ਸਾਧ ਮੇਰੀ ਜਾਨ ਆ ਜਾਂਦੀ ਜੇ ਉਹ ਕਿਤੇ ਤੰਗੀ ਚ ਨੇ ਮੁਸੀਬਤ ਚ ਨੇ ਸਾਧ ਮੈਂ ਆਪਣੇ ਲੋਕਾਂ ਨੂੰ ਤੰਗੀ ਚ ਨਹੀਂ ਦੇਖ ਸਕਦਾ ਭਾਵੇਂ ਜੋ ਮਸਲੀ ਮੈਂ ਮੈਂ ਨਹੀਂ ਦੇਖ ਸਕਦਾ ਜੀ ਆਪਣੇ ਲੋਕਾਂ ਨੂੰ ਮੈਂ ਨਹੀਂ ਦੇਖ ਸਕਦਾ ਕਿ ਅੱਧਾ-ਅੱਧਾ ਇੰਟਾ ਪਾਉਣਾ ਪਾਉਣਾ ਪਿੰਟਾ ਛੜਕਾ ਦਿੱਤੇ ਜਾਮ ਲੱਗੜ ਤੇ ਅਹੀ ਕੋਈ ਕਾਰਵਾਈ ਨਾ ਕਰਦੀ ਮੈਂ ਸਾਧ 40 ਮਿੰਟ ਖਲੋ ਕੇ ਆਪ ਚੌਂਕ ਖਾਲੀ ਕਿਉਂ ਕਰਾ ਕੇ ਆਂ ਕਿਉਂਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ ਰੋਡ ਦੇ ਇੰਗੇ ਟਿੱਪ ਬੰਦ ਵਿੱਚ ਸਾਹਮਣੇ ਦੇਖੇ ਕੱਲ ਕੱਲ ਤੇ ਕੱਲ ਤੇ ਚਲੋ ਉਸ ਟਾਈਮ ਤੇ ਕੋਈ ਨਹੀਂ ਆ ਦੋ ਤਿੰਨ ਦਿਨ ਪਹਿਲਾਂ ਅੰਬੂ ਨੇ ਸਭ ਫਸ ਗਿਆ ਉੱਥੇ ਬੜੀ ਤਰਫ ਦੇਰ ਜਾਦੇ ਤੇ ਮੈਂ ਉਹਨਾਂ ਨੂੰ ਕਹਿਣਾ ਜਰਾ ਤੁਸੀਂ ਇਹ ਨੂੰ ਠੀਕ ਕਰਕੇ ਦੇਖੋ ਇਹ ਤੇ ਬੰਦਾ ਆਪਣੀ ਡਿਊਟੀ ਮੈਂ ਕੀਤੀ ਹੈ ਹੋਈ ਹੋਈ ਕੀਤੀ ਆਪਣੇ ਯਾਰ ਬਗਾਨੇ ਥੋੜੇ ਆ ਆਪਣੇ ਨੂੰ ਕੁਰੀ ਦਾ ਆਪਣੇ ਬਦੌਦ ਦੇ ਮੈਂਬਰ ਨੇ ਅਸੀਂ ਸਾਰੇ ਭਗਵੰਤ ਸਿੰਘ ਮਾਨ ਦੇ ਪਲਵਾਰ ਦੇ ਮੈਂਬਰ ਨੇ ਆਪਣੇ ਨਾਲ ਲੜੀ ਦਾ ਕਿਉਂਕਿ ਉਹਨਾਂ ਦੀ ਡਿਊਟੀ ਸਾਡੀ ਵੀ ਡਿਊਟੀ ਆ ਸਮਝਦੇ ਨਹੀਂ ਗੱਲ ਸਾਡੇ ਸਾਡੇ ਪਤਵਾਰ ਦੇ ਮੈਂਬਰ ਬਗਾਨੇ ਥੋੜੇ ਯਾਰ ਕੋਈ ਆਪਣੇ ਸਾਡੇ ਛੋਟੇ ਵੀ ਦਾ ਕੋ ਵੱਡਾ ਅਸੀਂ ਸਾਰੇ ਰਲ ਕੇ ਡਿਊਟੀ ਕਰਦੇ ਆ ਮੈਂ ਕਦੀ ਵੀ ਕਦੀ ਵੀ ਜਦ ਇਦਾਂ ਦੀ ਗੱਲ ਨਹੀਂ ਕਰਦਾ ਮੈਂ ਤੇ ਤੁਹਾਨੂੰ ਵੀਡੀਆ ਵਾਲਿਆਂ ਨੂੰ ਸਰਕਾਰ ਆ ਕੇ ਬੋਲਦਾ ਜਦੋਂ ਮੈਂ ਮੰਤਰੀ ਆ ਉਦੋਂ ਵੀ ਉਹ ਵੱਲਵਾਲ ਦੀ ਕਾਮ ਆਉਂਦੀ ਪਹਿਲਾਂ ਨੂੰ ਕਹਿੰਦਾ ਸਰਜੀ ਹੁਕਮ ਕਰੋ ਬਲੋ ਆਪਣਾ ਆਪਾਂ ਹਰ ਕਦੀ ਇਤ ਕਰਦੇ ਬਲਾਲ ਸਾਹਿਬ ਪਰ ਮੂੰਹ ਚ ਬੋਲੋ ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਬੰਦੇ ਹੋ ਆਪਾਂ ਵੀ ਬੰਦੇ ਆ ਪਰ ਮੈਂ ਤੁਹਾਨੂੰ ਪਹਿਲਾਂ ਕਹਿਤਾ ਕਿ ਮੂੰਹ ਤੋਂ ਗਾਲ ਨਿਕਲਦੀ ਠੀਕ ਨਹੀਂ ਗੱਲਤ ਕਰ ਰਹਾ ਬਸ ਤੁਸੀਂ ਗੈੰਗਸਟਰ ਖਤਮ ਹੋ ਗਿਆ ਲੇਕਿਨ ਹਾਲ ਹੀ ਦੇ ਵਿੱਚ ਮਧੂਬਨ ਸਟੇਟ ਦੇ ਵਿੱਚ ਗੋਲੀ ਚੱਲੀ ਹੈ ਵਾਰਦਾਤ ਹੋਈ ਹੈ ਰਾਤੀ ਵੀ ਦੋ ਜਣੇ ਦੋ ਗੋਲੀਆਂ ਲੱਗੀਆਂ ਇੱਕ ਬੰਦੇ ਦੇ ਮੋਢੇ ਤੇ ਲੇਕਿਨ ਤੁਸੀਂ ਕਿੱਥੋਂ ਤੱਕ ਸਮਝਦੇ ਹੋ ਗੈੰਗਸਟਰ ਬਿਲਕੁਲ ਨਹੀਂ ਖਤਮ ਹੋਏ ਕੋਈ ਵੀ ਕਾਰਵਾਈ ਨਹੀਂ ਕਰ ਸਕਦਾ ਸੋਣੋ ਸੋਣੋ ਮਰਡਰ ਹੋਇਆ ਬੰਦੇ ਨਹੀਂ ਫੜੇ ਗਏ ਸੁਣੋ ਮੈਂ ਤੁਹਾਨੂੰ ਇਹ ਵੀ ਕਿਹਾ ਖਤਮ ਹੋ ਗਏ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਇਹ ਗੈਂਗਸਟਰ ਦੇ ਖਿਲਾਫ ਆਪਾਂ ਇੱਕ ਜੰਗ ਲੜਾਂ ਗੈਂਗਸਟਰ ਬਾਦ ਪੰਜਾਬ ਕੋ ਖਤਮ ਕਰ ਦਾਂਗੇ ਤੂੰ ਇੱਕ ਬਰਾਉ ਨਹੀਂ ਕਰ ਰਹੀ ਬਹੁਤ ਮਸਲੇ ਕਰ ਰਹੀ ਹੈ ਕੱਲ ਟ੍ਰਾਂਸਫਰ ਹੋਈ ਹੈ ਉਸ ਦੇ ਵਿੱਚ ਵੇਖੋ ਵੇਖੋ ਟ੍ਰੈਫਿਕ ਦੀ ਸਮੱਸਿਆ ਦੇ ਗੱਲ ਕੀਤੀ ਪਿਛਲੇ ਲੰਬੇ ਸਮੇਂ ਤੋਂ ਇਹਦਾ ਰੋਡ ਤੁਹਾਡਾ ਬਾਈਪਾਸ ਬਣ ਰਿਹਾ ਉਹ ਕੰਮ ਵਿੱਚ ਪਾੜੇ ਰੁਕਿਆ ਉਸ ਤੋਂ ਇਲਾਵਾ ਸ਼ਹਿਰ ਦੀ ਹੋਰ ਹੀ ਬਹੁਤ ਸਾਰੀ ਡੈਕਸਡਲ ਨੈਸ਼ਨਲ ਹਾਈਵੇ ਦਾ ਉਹ ਇਸ਼ੂ ਆ ਉਹਨਾਂ ਦਾ ਜ਼ਮੀਨਾਂ ਦਾ ਇਸ਼ੂ ਸੀਗਾ ਕਿਸਾਨਾਂ ਦੀ ਆ ਕੋਈ ਜ਼ਮੀਨਾਂ ਰਿਕਵਰ ਕੀਤੀ ਉਹਦੀ ਪੇਮੈਂਟ ਦੀ ਹੋਈ ਪੋਰਟ ਵਟ ਹੋ ਗਈ ਉਹਦਾ ਕੰਮ ਸ਼ੁਰੂ ਹੋ ਗਿਆ ਉਹ ਕਦੋਂ ਬੁਜੀ ਸਾਹਿਬ ਜਿਹੜੇ ਗੱਲ ਟ੍ਰਾਂਸਫਰ ਹੋਈਆਂ ਇਨਸਪੈਕਟਰਾਂ ਦੀਆਂ ਉਸ ਦੇ ਵਿੱਚ ਅਜ ਨਾਲ ਇਹ ਐਸਐਚਓ ਕੀ ਸੀ ਕੀ ਇਹ ਰੂਟੀਨ ਵਾਈਜ਼ ਹੈ ਕਿ ਜਦੋਂ ਕਾਰ ਦਾ ਐਕਸੀਡੈਂਟ ਤੋਂ ਬਾਅਦ ਉਹ ਯਾਰ ਉਹ ਬਦਲੀ ਪਿੱਦਲ ਰੋਵਾ ਪੈਉਂਛ ਹੋ ਸਕਦਾ ਐਸਐਸਪੀ ਸਾਹਿਬ ਨੇ ਇੱਕ ਕਰਕੇ ਵੀ ਕੀਤੀ ਹੋਏ ਪਰ ਰੂਟੀਨ ਮੈਟਰ ਹੈ ਕਿਹੜਾ ਵੈਪਰ ਹੋ ਜਾਂਦਾ ਥਾਣੇ ਤੋਂ ਉੱਥੇ ਲਾਟਾ ਉੱਥੇ ਲਾਟਾ ਕਿ ਇਹਦੀ ਕੋਈ ਬੱਲੀ ਇਹਨੂੰ ਕੁਝ ਕਹਤਾ ਲੈਣਾ ਜ਼ਰੂਰ ਕਰਤਾ ਗਿਆ ਇਹਨੂੰ ਐਸਐਚਓ ਨੂੰ ਲੈਣਾ ਜੇ ਗਲਤੀ ਹੋਈ ਉਹਦੀ ਅਫਸਰ ਦੇ ਦੇਖਿਆ ਚਾਚਾ ਟਿਚਰ ਟਿਵੈਂਟ ਲਾਇਆ ਤੇ ਬਲਤ ਕਿਤੇ ਹੋਇਆ ਮੈਨੂੰ ਪਤਾ ਨਹੀਂ ਲੰਦਾ ਲਾ ਕੇ ਕਿੱਥੇ ਲਾ ਕੇ ਕੀ ਚਾਚਾ ਕੋਈ ਗੱਲ ਮੈਂ ਤੈਨੂੰ ਫੇਰ ਇੱਕ ਲਾ ਕੇ ਦਾਂ ਸਾਡੀ ਫੇਰ ਸੁਣ ਲੋਕਾਂ ਦੀ ਸੇਵਾ ਵਿੱਚ ਪੰਜਾਬ ਦਾ ਹਰ ਮਲਾਜ਼ਮ ਅਸੀਂ ਸਾਰੇ ਅੱਜ ਤੁਸੀਂ ਚੱਕ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਸਵੇਰੇ 4:30 ਕਲਾਲੀਆਂ ਅੱਡੇ ਤੇ ਸੀ ਚੱਕ ਕੀਤਾ ਤੁਸੀਂ ਹਾਂਜੀ ਕੀਤਾ ਜੇ ਸਾਡਾ ਮੁੱਖ ਮੰਤਰੀ 4:30 ਉੱਠ ਕੇ ਕਲਾਲੀਆਂ ਜਾ ਸਕਦਾ ਕਿ ਸਰ ਮੈਂ ਮੈਂ ਇਹ ਨਾਲੇ ਚੌਕ ਕਿਉਂ ਨਹੀਂ ਜਾ ਸਕਦਾ ਮੈਂ ਆਪਣੇ ਲੋਕਾਂ ਦੀਆਂ ਮੁਸ਼ਕਲਾਂ 'ਤੇ ਕਿਉਂ ਨਹੀਂ ਜਾ ਸਕਦਾ ਮੈਂ ਉਸ ਮੁੱਖ ਮੰਤਰੀ ਦਾ ਸਪਾਈ ਹਾਂ ਜਿਹੜਾ ਮੁੱਖ ਮੰਤਰੀ 4:30 ਵਜੇ ਸਵੇਰੇ ਖੜਾ ਸੀਗਾ ਕਰਾਵੀਆਂ ਅੱਡੇ ਦੇ ਉੱਤੇ ਇਸ ਕਰਕੇ ਸਾਦਾ ਹੀ ਲੋਕਾਂ ਦੀ ਸੇਵਾ ਕਰਦੂਗਾ ਮੈਂ ਤੁਹਾਨੂੰ ਪਹਿਲਾਂ ਕਿਹਾ ਲੋਕਾਂ ਦੀ ਸੇਵਾ ਕਰਦੇ ਹਾਂ ਕੋਈ ਨਹੀਂ ਹਾਲਾ ਕੀ ਕਰਦੇ ਬ੍ਰੀਕ ਕਰੀ ਸੀ ਬੀਸੀ ਗਈ ਇਲੈਕਸ਼ਨ ਦੌਰਾਨ ਕੋ ਬਾਹਰ ਦੇ ਤੁਹਾਨੂੰ ਪੁਲਿਸ ਦੱਸੋ ਤੁਹਾਨੂੰ ਕਿ ਭਾਣਾ ਨਹੀਂ ਆ